ਜਲੰਧਰ ਕੈਂਟ ਤੋਂ ਵਿਧਾਇਕ ਤੇ ਸਾਬਕਾ ਓਲੰਪੀਅਨ Pargat Singh ਨੂੰ ਸ਼੍ਰੋਮਣੀ ਅਕਾਲੀ ਦਲ ਨੇ ਸਸਪੈਂਡ ਕਰ ਦਿੱਤਾ। Pargat Singh ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਗਟ ਜੀ, ਫਸਟ ਰਿਐਕਸ਼ਨ ਕੀ ਹੈ ਤੁਹਾਡਾ, ਕਿਉਂ ਸਸਪੈਂਡ ਕੀਤਾ ਤੁਹਾਨੂੰ?
ਇਹ ਤਾਂ ਉਹਨਾਂ ਨੂੰ ਪਤਾ ਹੋਊਗਾ, ਪਰ ਬੇਸਿਕ ਮੇਰਾ ਇਸ਼ੂ ਸੀ ਕਿ ਮੇਰੇ ਕਨਸਟੀਚੁਐਂਸੀ ਦੇ ਕੁਝ ਕੰਮ ਸੀ, ਜਿਹਦੇ ਵਿੱਚ ਸਭ ਤੋਂ ਇੰਪੋਰਟੈਂਟ ਸੀ ਵੇਸਟ ਮੈਨੇਜਮੈਂਟ, ਆਕਟਰੋਏ, ਔਰ ਇਹੋ ਜਿਹੇ ਮੁੱਦੇ ਵੀ ਸੀ ਜਿੱਥੇ ਸਾਡਾ ਗੜ੍ਹਾ ਹੈ ਇੱਕ, ਉੱਥੇ ਸ਼ਮਸ਼ਾਨ ਘਾਟ ਨਹੀਂ ਹੈ ਉਹਨਾਂ ਪਿੰਡਾਂ ਕੋਲ। ਅੱਛਾ, ਉਹਨੂੰ ਮੈਂ ਰਾਈਟ ਪਲੇਟਫਾਰਮ ਤੇ ਚੱਕਿਆ। ਜੇ ਇਹਨੂੰ ਇਨਡਿਸਪਲਿਨ ਕਹਿੰਦੇ ਆ ਤੇ ਯੈਸ, ਮੈਂ ਇਨਡਿਸਪਲਿਨ ਕੀਤਾ, ਔਰ ਮੈਨੂੰ ਭਾਵੇਂ ਜਿੰਨਾ ਮਰਜ਼ੀ ਜੋ ਮਰਜ਼ੀ ਸਸਪੈਂਡ ਕਰ ਦੇਣ। ਔਰ ਜੇ ਮੈਨੂੰ ਲੱਗਦਾ ਸਸਪੈਂਡ ਕਰਨ ਲੱਗੇ ਪਏ ਤਾਂ ਪੂਰੇ ਪੰਜਾਬ ਨੂੰ ਸਸਪੈਂਡ ਕਰਨਗੇ।
ਤੁਹਾਨੂੰ ਐ ਕਿਉਂ ਨਹੀਂ ਲੱਗਦਾ ਕਿ ਪੂਰੇ ਪੰਜਾਬ ਨੂੰ ਸਸਪੈਂਡ ਨਹੀਂ ਕਰ ਰਹੇ, ਬਹੁਤ ਸਾਰੇ ਲੀਡਰ ਮਸਲੇ ਉਠਾਉਂਦੇ ਨੇ, ਤੁਹਾਨੂੰ ਹੀ ਟਾਰਗੇਟ ਕੀਤਾ ਅਕਾਲੀ ਦਲ ਨੇ?
ਨਹੀਂ ਪਤਾ ਨਹੀਂ ਮੈਨੂੰ, ਇਹ ਤਾਂ ਉਹਨਾਂ ਨੂੰ ਪਤਾ ਹੋਊਗਾ।
ਕਿਤੇ ਇਹ ਤਾਂ ਨਹੀਂ ਕੋਈ ਮਸਲਾ ਹੋਰ ਆ, ਕਿਉਂਕਿ ਇਹ ਮੁੱਦੇ ਨਹੀਂ ਜਿਨ੍ਹਾਂ ਕਰਕੇ ਤੁਹਾਨੂੰ ਸਸਪੈਂਡ ਕੀਤਾ, ਕੋਈ ਹੋਰ ਮੁੱਦੇ ਸੀ, ਤੁਹਾਡੀਆਂ ਮੁਲਾਕਾਤਾਂ ਹੋ ਰਹੀਆਂ ਨੇ ਕੁਝ ਹੋਰ ਪਾਰਟੀਆਂ ਦੇ ਲੀਡਰਾਂ ਨਾਲ, ਇਸ ਤਰ੍ਹਾਂ ਅਕਾਲੀ ਦਲ ਕਹਿ ਰਿਹਾ।
ਨਹੀਂ, ਇਹ ਤਾਂ ਕਹਿਣ ਨੂੰ ਤਾਂ ਬਹੁਤ ਕੁਝ ਕਹੀ ਜਾਂਦੇ ਆ। ਇਹ ਤਾਂ ਕੱਲ ਵੀ ਮੈਨੂੰ ਕਹਿੰਦੇ ਸੀ ਮੈਂ ਦਿੱਲੀ 'ਚ ਆ, ਕਿਉਂਕਿ ਜਿਹੜਾ ਇਹਨਾਂ ਦਾ ਖੁਫੀਆ ਤੰਤਰ ਹੈ, ਜੇ ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਮੈਂ 2-3 IAS ਅਫਸਰਾਂ ਨੂੰ ਮਿਲਿਆ ਕੱਲ, ਮੈਂ ਮੀਟਿੰਗ ਕੀਤੀ, ਮੈਂ 5, 7, 10 ਵਿਧਾਇਕਾਂ ਨੂੰ ਮਿਲਿਆ, ਮੈਂ ਸਵੇਰੇ 10 ਵਜੇ ਤੋਂ ਲੈ ਕੇ 3 ਵਜੇ ਤੱਕ ਚੰਡੀਗੜ੍ਹ ਰਿਹਾ, ਜੇ ਇਹਨਾਂ ਨੂੰ ਇਹ ਵੀ ਨਹੀਂ ਪਤਾ ਤਾਂ ਫਿਰ ਤਾਂ ਗੁੱਡ ਲੱਕ ਟੂ them। ਇਹ ਤਾਂ ਫਿਰ ਮੇਰਾ ਖਿਆਲ ਹੈ ਵੀ ਇਹ ਹੋਮ ਮਿਨਿਸਟਰ ਆ, ਫਿਰ ਤਾਂ ਇਹਨਾਂ ਨੂੰ ਕਮ ਸੇ ਕਮ ਇਹਨਾਂ ਦਾ ਪਤਾ ਹੋਣਾ ਚਾਹੀਦਾ।
ਤੁਹਾਡੀ ਅੱਜ ਤੱਕ ਜਿਹੜਾ ਸਵਾਲ ਕਲੀਅਰ ਦਰਸ਼ਕ ਜ਼ਰੂਰ ਚਾਹਣਗੇ, ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਨਾਲ ਅੱਜ ਤੱਕ ਤੁਹਾਡੀ ਕੋਈ ਗੱਲਬਾਤ ਹੋਈ ਹੈ? ਕਦੇ ਦਿੱਲੀ ਜਾ ਕੇ ਮਿਲੇ ਹੋ, ਪੰਜਾਬ 'ਚ ਕਿਸੇ ਨਾਲ ਹੋਈ ਹੈ?
ਯਾਰ ਦੇਖੋ, ਮੈਨੂੰ ਥੋੜਾ ਜਿਹਾ ਸੋਚਣ ਲਈ ਟਾਈਮ ਚਾਹੀਦਾ। ਮੈਂ ਇਸ ਟੌਪਿਕ ਤੇ ਅੱਜ ਨਹੀਂ ਗੱਲ ਕਰ ਸਕਦਾ, ਕਿਉਂਕਿ ਜਿਹੜੀ ਸਸਪੈਂਸ਼ਨ ਦੀ ਗੱਲ ਸੀ ਮੈਂ ਉਹਦੀ ਗੱਲ ਕਰ ਰਿਹਾ।
ਆਮ ਆਦਮੀ ਪਾਰਟੀ ਨੂੰ ਤੁਸੀਂ ਕਿਵੇਂ ਜੱਜ ਕਰ ਰਹੇ ਹੋ ਪੰਜਾਬ ਦੇ ਅੰਦਰ?
ਦੇਖੋ, ਪੋਲੀਟੀਕਲ ਪਾਰਟੀ ਹੈ, ਪਾਰਟੀਆਂ ਜੇ ਚਾਰ ਬੰਦੇ ਚੰਗੇ ਹੋ ਜਾਣ ਪਾਰਟੀਆਂ ਚੰਗੀਆਂ ਹੋ ਜਾਂਦੀਆਂ, ਚਾਰ ਬੰਦੇ ਮਾੜੇ ਇਕੱਠੇ ਹੋ ਜਾਣ ਪਾਰਟੀਆਂ ਮਾੜੀਆਂ ਹੁੰਦੀਆਂ। ਮੈਂ ਕਦੀ ਕਿਸੇ ਪਾਰਟੀ ਨੂੰ ਮਾੜਾ ਕਹਿੰਦਾ ਹੀ ਨਹੀਂ ਹੈ। ਮੈਂ ਤਾਂ ਉਹਦੇ ਚਲਾਉਣ ਵਾਲੇ ਬੰਦਿਆਂ ਨੂੰ ਚੰਗਾ ਤੇ ਮਾੜਾ ਕਹਿੰਦਾ।
ਸੁਖਬੀਰ ਸਿੰਘ ਬਾਦਲ ਅਕਾਲੀ ਦਲ ਚਲਾ ਰਹੇ ਨੇ, ਠੀਕ ਚਲਾ ਰਹੇ ਨੇ?
ਤੁਹਾਨੂੰ ਪਤਾ ਹੋਊਗਾ ਠੀਕ ਚਲਾ ਰਿਹਾ ਕਿ ਨਹੀਂ ਚਲਾ ਰਿਹਾ।
ਤੇ ਤੁਹਾਡੇ ਲੀਡਰ ਨੇ?
ਨਹੀਂ, ਮੇਰੇ ਲੀਡਰ ਸੀ, ਪਰ ਜੇ ਇਸ ਗੱਲ ਨੂੰ, ਇਹਨਾਂ ਮੁੱਦਿਆਂ ਨੂੰ ਇਹ ਬੇਸ ਮੰਨਦੇ ਆ ਵੀ ਹਾਂ ਵੀ ਮੈਂ ਇਨਡਿਸਪਲਿਨ ਕੀਤਾ, ਤਾਂ ਫਿਰ ਤਾਂ ਗੁੱਡ ਲੱਕ ਟੂ them।
ਤੇ ਸੁਖਬੀਰ ਸਿੰਘ ਬਾਦਲ ਤੁਸੀਂ ਕਿਹਾ ਗ੍ਰਹਿ ਮੰਤਰੀ ਨੇ, ਉਹਦੇ ਬਾਵਜੂਦ ਇਸ ਤਰ੍ਹਾਂ ਦੇ ਫੈਸਲੇ ਲੈਂਦੇ ਨੇ, ਤਾਂ ਉਹਨਾਂ ਦੀ ਕੈਪੇਬਿਲਿਟੀ ਨੂੰ ਤੁਸੀਂ ਕਿਸ ਕਿਸ ਤਰ੍ਹਾਂ ਦੇਖ ਰਹੇ ਹੋਗੇ?
ਮੈਂ ਥੋੜੇ ਦਿਨਾਂ 'ਚ ਦੱਸੂਗਾ, ਜ਼ਰੂਰ ਦੱਸੂਗਾ ਯਾਰ, ਇੰਨੇ ਕਾਹਲੇ ਕਾਹਤੋਂ ਆ ਤੁਸੀਂ?
ਨਹੀਂ, ਹਾਕੀ ਦੇ ਪਲੇਅਰ ਤੁਸੀਂ ਹੋ, ਮੂਵ ਤੁਸੀਂ ਬਣਾਉਂਦੇ ਰਹੇ, ਪ੍ਰਕਾਸ਼ ਸਿੰਘ ਬਾਦਲ ਗੋਲ ਕਰ ਗਏ ਤੁਹਾਡੇ ਤੇ, ਸੁਖਬੀਰ ਸਿੰਘ ਬਾਦਲ ਨੇ ਗੋਲ ਕਰਤਾ ਤੁਹਾਡੇ ਤੇ।
ਨਹੀਂ, ਹਾਕੀ ਦੇ ਨਹੀਂ, ਕਾਹਦਾ ਗੋਲ ਕਰ ਗਿਆ? ਇਹ ਡਾਂਗੋਕ੍ਰੇਸੀ ਹੈ ਯਾਰ, ਡੈਮੋਕ੍ਰੇਸੀ ਨਹੀਂ ਹੈਗੀ। ਡੈਮੋਕ੍ਰੇਸੀ 'ਚ ਕਦੀ ਇਦਾਂ ਦੀ ਗੱਲ ਨਹੀਂ ਹੁੰਦੀ ਵੀ ਕੌਣ ਕਿਹਦੇ ਤੇ ਗੋਲ ਕਰ ਗਿਆ, ਕਿਉਂਕਿ we are all elected representative. Elective representative ਦਾ ਮਤਲਬ ਇਹ ਆ ਕਿ ਅਸੀਂ ਆਪਣੇ ਇਲਾਕੇ 'ਚ ਜੋ ਹੋਣ ਵਾਲੀਆਂ ਚੀਜ਼ਾਂ ਉਹਦੇ ਬਾਰੇ ਜਾ ਕੇ ਗੱਲ ਰੱਖੀਏ। ਮੈਂ ਨਹੀਂ ਕਹਿੰਦਾ 100% ਹੋਣਾ, ਪਰ ਜਿਹੜੇ ਕੰਮ ਹੋਣ ਵਾਲੇ ਆ ਜਿਹੜੇ ਕੰਮ ਦੇ ਵਿੱਚ ਲੌਜੀਕਲ ਡਿਸੀਜਨ ਚਾਹੀਦੇ ਆ, ਜਿਹਦੇ ਵਿੱਚ ਮੰਨ ਲਓ ਵੇਸਟ ਮੈਨੇਜਮੈਂਟ ਆ, ਬਹੁਤ ਸੀਰੀਅਸ ਇਸ਼ੂ ਆ। ਮੈਂ ਚਾਹੁੰਦਾ ਕਿ ਵੇਸਟ ਮੈਨੇਜਮੈਂਟ ਜਿਹੜਾ ਉਹ ਠੀਕ ਹੋਵੇ। ਵੀ ਇਹ ਟੈਕਨੋਲੋਜੀ ਤਾਂ ਨਹੀਂ ਨਾ ਹੈ ਅੱਜ ਤੋਂ 25 ਸਾਲ 30 ਸਾਲ ਪੁਰਾਣੀ ਟੈਕਨੋਲੋਜੀ ਜਿਨ੍ਹਾਂ ਨੂੰ ਦੂਸਰੇ ਕੰਟਰੀਆਂ ਨੇ ਆਊਟਡੇਟ ਕਰਤਾ, ਉਸ ਟੈਕਨੋਲੋਜੀ ਨੂੰ ਲਿਆ ਕੇ ਲਾਉਣਾ ਚਾਹੁੰਦੇ ਆ। ਤੇ what vision they are keeping?
ਇਹ ਡਾਂਗੋਕ੍ਰੇਸੀ ਕਦੋਂ ਸ਼ੁਰੂ ਹੋਈ ਹੈ ਪੰਜਾਬ 'ਚ? ਇਹ ਪਿਛਲੇ ਦਿਨਾਂ 'ਚ ਸ਼ੁਰੂ ਹੋਈ ਹੈ ਜਾਂ ਪਿਛਲੇ 4 ਸਾਲਾਂ ਸ਼ੁਰੂ ਸੀ ਜਾਂ ਪਿਛਲੇ 8 ਸਾਲਾਂ ਦੀ ਸ਼ੁਰੂ ਸੀ?
ਮੈਨੂੰ ਤਾਂ ਆਹ ਦੀਂਹਦੀ ਆ ਹੁਣ, ਕਿਉਂਕਿ ਮੈਂ ਤਾਂ ਬਹੁਤਾ ਲੰਮਾ ਚੌੜਾ ਮੇਰਾ ਤਜਰਬਾ ਤਾਂ ਹੈ ਨਹੀਂਗਾ 4 4.5 ਸਾਲਾਂ 'ਚ। ਮੈਂ ਤਾਂ ਕਿਉਂਕਿ 15 ਦਿਨਾਂ 'ਚ ਮੇਰੇ ਹਲਕੇ ਦੇ ਕਨਸਟੀਚੁਐਂਟਸ ਨੇ ਮੈਨੂੰ ਐਮਐਲਏ ਬਣਾਤਾ। ਅੱਛਾ, ਜੇ ਮੈਂ ਉਹਨਾਂ ਲਈ ਕੰਮ ਕਰਦਾ, ਜੇ ਮੈਂ ਉਹਨਾਂ ਦੀ ਵੌਇਸ ਰੇਜ਼ ਕਰਦਾ, ਤਾਂ ਫਿਰ ਜੇ ਇਹਨੂੰ ਇਨਡਿਸਪਲਿਨ ਕਹਿੰਦੇ ਆ, ਯੈਸ ਮੈਨੂੰ ਕਰ ਦਿਓ ਇਨਡਿਸਪਲਿਨ।
ਪਰ ਸੁਖਬੀਰ ਬਾਦਲ ਤਾਂ ਕਹਿੰਦੇ ਨੇ ਕਿ ਲੋਕਤੰਤਰ ਦੀ ਜੇ ਸਭ ਤੋਂ ਵੱਡੀ ਐਗਜ਼ਾਮਪਲ ਦੇਖਣੀ ਹੋਵੇ ਕਿਤੇ ਤੇ ਉਹ ਪੰਜਾਬ ਆ।
ਲੋਕਤੰਤਰ 'ਚ ਲੋਕਾਂ ਨੂੰ ਕਹਿਣ ਦੀ ਖੁੱਲ੍ਹ ਆ।
ਤੇ ਤੁਸੀਂ ਕਹਿ ਰਹੇ ਹੋ ਡਾਂਗੋਕ੍ਰੇਸੀ ਆ, ਉਹ ਕਹਿ ਰਹੇ ਕਿ ਇੱਥੇ ਸਭ ਤੋਂ ਵਧੀਆ ਡੈਮੋਕ੍ਰੇਸੀ ਹੈ।
ਪਤਾ ਨਹੀਂ, ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੋ ਰਿਹਾ।
ਤੁਹਾਨੂੰ ਕੀ ਲੱਗਦਾ ਹੈ ਜਾਂ ਕੀ ਹੋਇਆ ਜਿਹੜੇ ਤੁਸੀਂ ਡਾਂਗੋਕ੍ਰੇਸੀ ਵਾਲੀ ਗੱਲ ਕਰ ਰਹੇ ਹੋ, ਇਹ ਜਾਂ ਕੀ ਕੁਝ ਹੋਇਆ ਪੰਜਾਬ?
ਮੈਂ ਕਿਹਾ ਆਉਣ ਵਾਲੇ ਦਿਨਾਂ 'ਚ ਦੱਸੂਗਾ ਜ਼ਰੂਰ ਯਾਰ, ਬਿਲਕੁਲ ਦੱਸੂਗਾ ਯਾਦਵਿੰਦਰ।
ਇਹ ਦਰਦ ਹੈ ਕਿ ਸਪੋਰਟਸਮੈਨ ਸੀ, ਸਪੋਰਟਸ ਦਾ ਭਲਾ ਚਾਹਣ ਆਏ ਸੀ ਪੋਲਿਟਿਕਸ 'ਚ, ਪਰ ਤੁਹਾਨੂੰ ਸਪੇਸ ਨਹੀਂ ਦਿੱਤੀ ਗਈ ਐਜ਼ ਅ ਸਪੋਰਟਸਮੈਨ।
ਨਹੀਂ, ਸਪੋਰਟਸ ਤਾਂ ਦੇਖੋ, ਨਹੀਂ, ਵੈਸੇ ਤਾਂ ਸਪੋਰਟਸ ਤਾਂ ਮੇਰਾ ਯਾਰ ਫਸਟ ਲਵ ਹੈ, ਠੀਕ ਹੈ ਨਾ। ਮੈਨੂੰ ਅੱਜ ਜੇ ਕਿਤੇ ਵੀ ਰਿਕੋਗਨਾਈਜੇਸ਼ਨ ਮਿਲੀ ਆ, ਉਹ because of sports, because of hockey, ਠੀਕ ਹੈ ਨਾ। ਔਰ ਜਿਹਦੇ ਤੋਂ ਮੈਨੂੰ ਕਦੀ ਜ਼ਿੰਦਗੀ ਦੇ ਵਿੱਚ ਇਹ ਗੱਲ ਹੋਈ ਹੋਵੇ ਤਾਂ ਮੈਂ ਕਦੀ ਨਹੀਂ ਉਹਨੂੰ ਭੁਲਾਉਂਦਾ।
ਇਹ ਸਪੋਰਟਸਮੈਨ ਤੁਸੀਂ ਲੈ ਕੇ ਤੁਹਾਨੂੰ ਇਸ ਕਰਕੇ ਆਏ, ਸੀਪੀਐਸ ਬਣਾਇਆ ਪਵਨ ਟੀਨੂ ਨੂੰ, ਇਹ ਦਰਦ ਹੈ ਤੁਹਾਡੇ ਮਨ 'ਚ?
ਨਹੀਂ, ਦੇਖੋ, ਜੇ ਮੇਰੀ ਸਲਾਹ ਹੀ ਨਹੀਂ ਲੈਣੀ, ਦਰਦ ਤਾਂ ਹੋਊਗਾ ਹੀ।
ਕਿਉਂ ਐ ਕਿਉਂ ਹੁੰਦਾਗਾ? ਕਿਉਂਕਿ
ਨਹੀਂ, ਪਤਾ ਨਹੀਂ, ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਆ, ਮੈਨੂੰ ਮੈਂ ਤਾਂ ਕੀ ਦੱਸ ਸਕਦਾ, ਕਿਉਂਕਿ ਜਿਹੜੇ ਕੁਝ ਕੁਐਸਚਨ ਜਿਹੜੇ ਆ ਉਹ ਤਾਂ ਉਧਰੋਂ ਆਉਣ ਦੀ ਜ਼ਰੂਰਤ ਹੈਗੀ ਆ, ਠੀਕ ਹੈ ਨਾ।
ਤੁਸੀਂ ਕਿਹਾ ਨਹੀਂ, ਉਹ ਤਾਂ ਬੜਾ ਵੋਕਲ ਹੋ ਗਏ, ਉਹ ਤਾਂ ਤੁਹਾਡੇ ਤੇ ਬੋਲ ਰਹੇ ਨੇ, ਤੁਹਾਨੂੰ ਸਸਪੈਂਡ ਕਰਤਾ, ਤੁਸੀਂ ਇੰਨੇ ਡਿਪਲੋਮੈਟਿਕ ਕਿਉਂ ਹੋਏ ਹੋ?
ਕੋਈ ਨਹੀਂ, ਮੈਂ ਤਾਂ ਕੋਈ ਡਿਪਲੋਮੈਟਿਕ ਨਹੀਂ ਹੈ। ਮੇਰੇ ਤਾਂ ਕਨਸਟੀਚੁਐਂਸੀ ਜਿਹਦੀ ਸਸਪੈਂਸ਼ਨ ਹੋਈ ਆ, ਮੈਂ ਤਾਂ ਉਹਦੇ ਕਰਕੇ ਗੱਲ ਕਰ ਰਿਹਾ, ਮੈਂ ਡਿਪਲੋਮੇਸੀ ਦੀ ਗੱਲ ਹੀ ਨਹੀਂ ਕਰ ਰਿਹਾ। ਔਰ ਜਿੱਦਣ ਜਿੱਦਣ ਮੈਂ ਅਗਲਾ ਪੜਾਅ ਹੈਗਾ, ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹ ਕੀਤੀ ਸੀ ਵੀ ਅਗਲੇ ਪੜਾਅ 'ਚ ਮੈਂ ਤੁਹਾਡੇ ਕੋਲ 15 ਦਿਨ ਤੁਸੀਂ ਫਿਰ ਚਲਾਉਣੋਂ ਹਟ ਜਾਣਾ, ਮੈਨੂੰ ਪਤਾ।
ਨਹੀਂ, ਉਹ ਕਹਿੰਦੇ ਆ ਕਿ ਪਾਰਟੀ ਦੇ ਅੰਦਰ ਇੱਕ ਡਿਸਪਲਿਨ ਹੁੰਦਾ, ਪਾਰਟੀ ਦਾ ਪਲੇਟਫਾਰਮ ਹੁੰਦਾ, ਤੁਸੀਂ ਅਖਬਾਰਾਂ 'ਚ ਸਟੇਟਮੈਂਟ ਦਿੰਦੇ ਹੋ, ਇਸ ਕਰਕੇ ਦੁਖੀ ਨੇ ਉਹ।
ਅਖਬਾਰਾਂ 'ਚ ਸਟੇਟਮੈਂਟ ਤਾਂ ਮੈਂ ਬਹੁਤ ਘੱਟ ਦਿੰਦਾ, ਮੈਂ ਤਾਂ ਆ ਸਾਰੇ ਅਖਬਾਰਾਂ ਵਾਲੇ ਪੁੱਛੋ ਖੜੇ ਆ, ਮੈਂ ਤਾਂ ਕਦੀ ਸਟੇਟਮੈਂਟ ਦਿੰਦਾ ਹੀ ਨਾ, ਕਦੀ ਵੀ ਨਹੀਂ।
ਕਹਿੰਦੇ ਲਾਈਮਲਾਈਟ 'ਚ ਰਹਿਣਾ ਚਾਹੁੰਦੇ ਹੋ ਤੁਸੀਂ, ਕਿਉਂਕਿ
ਮੇਰੀ ਲਾਈਮਲਾਈਟ ਤਾਂ ਯਾਰ ਮੈਂ 1983 'ਚ ਜਦੋਂ ਮੈਂ ਸੰਡਾ ਕੱਪ ਦੇ ਵਿੱਚ ਬੀਇੰਗ ਏ ਗੋਲ ਕੀ ਫੁੱਲ ਬੈਕ ਗੋਲ ਕੀਤਾ, ਮੇਰੀ ਤਾਂ ਲਾਈਮਲਾਈਟ ਉਦੋਂ ਦੀ ਆਈ ਆ। ਮੈਂ ਇਸ ਲਾਈਮਲਾਈਟ ਤੋਂ ਮੇਰੀ ਹੁਣ ਤਾਂ ਲਾਈਮਲਾਈਟ ਜਿਹੜੀ ਆ ਫਗਵਾੜੇ ਤੋਂ ਰਾ ਹੀ ਆ ਯਾਰ। ਮੈਂ ਤਾਂ
ਜਦੋਂ ਤੁਸੀਂ ਸੀਪੀਐਸ ਨਹੀਂ ਬਣੇ ਸੀ, ਪ੍ਰਕਾਸ਼ ਸਿੰਘ ਬਾਦਲ ਨੇ ਚੰਡੀਗੜ੍ਹ 'ਚ ਕਿਹਾ ਸੀਗਾ ਕਿ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਨਹੀਂ ਲੱਗੇਗਾ। ਮੈਂ ਤੁਹਾਡੀ ਇੰਟਰਵਿਊ ਕੀਤੀ ਸੀ, ਤੁਸੀਂ ਕਿਹਾ ਸੀ ਲਿਖਤੀ ਤੌਰ ਤੇ ਦੇਣ। ਉਸ ਤੋਂ ਬਾਅਦ ਕੋਈ ਕਮਿਊਨੀਕੇਸ਼ਨ ਹੋਇਆ?
ਨੋ ਕਮਿਊਨੀਕੇਸ਼ਨ
ਫਿਰ ਉਹਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਜੀ। ਮੈਂ ਤੇ ਇਸੇ ਕਰਕੇ ਤਾਂ ਦੇਖ ਰਿਹਾ।
ਝੂਠ ਬੋਲਿਆ ਪ੍ਰਕਾਸ਼ ਸਿੰਘ ਬਾਦਲ ਨੇ?
ਨਹੀਂ, ਹੋਰ ਕੀ ਕੀਤਾ?
ਤੁਸੀਂ ਕਿਹਾ ਚਮਚਿਆਂ ਦੀ ਫੌਜ ਆ, ਇਹ ਚਮਚੇ ਕੌਣ ਨੇ?
ਉਹ ਵੀ ਦੱਸ ਦੂੰਗਾ ਯਾਰ, ਬਿਲਕੁਲ ਦੱਸੂਗਾ।
ਨਹੀਂ, ਮੈਨੂੰ ਲੱਗਦਾ ਇਹ ਤਾਂ ਸਭ ਤੋਂ ਵੱਡਾ ਰਾਈਟ ਟਾਈਮ ਤੁਹਾਡੀ ਜ਼ਿੰਦਗੀ ਦਾ ਉਹ ਦਿਨ ਆ ਜਿੱਥੇ ਤੁਹਾਨੂੰ ਸਸਪੈਂਡ ਕੀਤਾ, ਜਿਹੜੀ ਪਾਰਟੀ ਤੁਸੀਂ ਪਹਿਲੀ ਵਾਰ ਪੋਲਿਟਿਕਸ ਜੁਆਇਨ ਕਰਦੇ ਹੋ, ਤੁਹਾਨੂੰ ਲੱਗਦਾ ਨਹੀਂ ਰਾਈਟ ਟਾਈਮ ਆਗਾ?
ਮੈਂ ਤਾਂ ਇਹ ਕਿਹਾ ਵੀ ਮਾਨਸਿਕ ਤੌਰ ਤੇ ਬੈਂਕਰਪਸੀ, ਚਮਚੇ ਤੇ ਦਲਾਲਾਂ ਦੇ ਵਿੱਚ ਘਿਰਿਆ ਹੋਇਆ ਸਿਸਟਮ, ਹੋਰ ਇਦੋਂ ਗਾਂਹ ਮੈਂ ਹੋਰ ਕੀ ਕਹਿ ਦੇਵਾਂ
ਮੈਂ ਇਹੀ ਕਹਿ ਰਿਹਾ ਕਿ ਚਮਚੇ ਤਾਂ ਆਇਡੈਂਟੀਫਾਈ ਹੋਣੇ ਚਾਹੀਦੇ ਆ ਨਾ ਘੱਟੋ ਘੱਟ ਐਜ਼ ਏ ਪੋਲੀਟੀਸ਼ੀਅਨ।
ਯਾਰ? ਚਮਚੇ ਆਇਡੈਂਟੀਫਾਈ ਨਹੀਂ ਹੁੰਦੇ, ਚਮਚੇ ਤਾਂ ਚਮਚਿਆਂ ਦਾ ਹੀ ਕੰਮ ਕਰਦੇ ਆ।
ਨਹੀਂ, ਕਿਉਂਕਿ
ਚਮਚੇ ਕਦੀ ਵੀ ਨਾ ਆਪਣੀ ਉਹਨਾਂ 'ਚ ਕੋਈ ਕੁਆਲਿਟੀ ਨਹੀਂ ਹੁੰਦੀ, ਉਹਨਾਂ 'ਚ ਚਮਚੀ ਹੋਈ ਹੁੰਦੀ।
ਪੰਜਾਬ ਦੀ ਪੋਲਿਟਿਕਸ 'ਚ ਕਿਹਾ ਜਾਂਦਾ ਕਿ ਪੰਜਾਬੀ ਉਸ ਲੀਡਰ ਨੂੰ ਪਸੰਦ ਕਰਦੇ ਜਿਹੜਾ ਬੜਾ ਧੜੱਲੇ ਦੇ ਨਾਲ ਇਹ ਗੱਲਾਂ ਨੂੰ ਕਹਿੰਦਾ, ਬੜਾ ਧੜੱਲੇਦਾਰ ਲੀਡਰ ਹੁੰਦਾ। ਤਾਂ ਤੁਹਾਨੂੰ ਲੱਗਦਾ ਨਹੀਂ ਉਹ ਨਾਮ ਅੱਜ ਰੱਖੋ ਤੁਸੀਂ ਜਿਨ੍ਹਾਂ ਨੇ ਸਾਰੀ ਤੁਹਾਡੇ ਖਿਲਾਫ ਇੱਕ ਮਾਹੌਲ ਬਣਾਇਆ?
ਮੇਰੇ ਕਹਿਣ ਦਾ ਮਤਲਬ, ਜਦੋਂ ਬੰਦਾ ਸੋਚ ਕੇ ਇਦਾਂ ਦੇ ਡਿਸੀਜਨ ਲੈਂਦਾ, ਹੁਣ ਜੇ ਕੋਈ ਸਿਆਣਾ ਬੰਦਾ ਹੋਵੇ, ਉਹ ਕਹਿੰਦਾ ਯਾਰ ਮੈਂ ਪਬਲਿਕ ਦੇ ਇਸ਼ੂ ਰੇਜ਼ ਕਰਦਾ, ਤੇ ਉਹ ਜੇ ਇਨਡਿਸਪਲਿਨ ਉਹਨੂੰ ਕਹਿੰਦੇ ਆ, ਤੇ ਹੋਰ ਇਹਦੇ ਵਿੱਚੋਂ ਹੋਰ ਇਦੋਂ ਗਾਂਹ ਬੈਂਕਰਪਸੀ ਮਾਨਸਿਕ ਤੌਰ ਤੇ ਕੀ ਹੋ ਸਕਦੀ ਹੈ?
ਤੁਹਾਨੂੰ ਲੱਗਦਾ ਕਿ ਇਹੀ ਕਾਰਨ ਆ? ਤੁਹਾਨੂੰ ਲੱਗਦਾ ਨਹੀਂ ਕੋਈ ਹੋਰ ਕਾਰਨ ਨੇ?
ਨਹੀਂ, ਮੈਨੂੰ ਹੋਰ ਕਾਰਨ, ਮੈਂ ਯਾਰ ਇੰਨਾ ਕੋਈ ਮੈਥਮੈਟਿਕਸ ਦਾ ਸਟੂਡੈਂਟ ਤਾਂ ਹੈ ਨਹੀਂ ਵੀ ਹੋਰ ਕਿਹੜੇ ਕਾਰਨ ਹੋ ਸਕਦੇ ਆ। ਮੈਂ ਸਿੱਧੀ ਸਿੱਧੀ ਜਿਹੀ ਗੱਲ ਹੈ।
ਸੁਖਬੀਰ ਸਿੰਘ ਬਾਦਲ ਨੂੰ ਐਜ਼ ਅ ਸਪੋਰਟਸ ਮਿਨਿਸਟਰ ਕਿਵੇਂ ਦੇਖਦੇ ਹੋ? ਐਜ਼ ਅ ਸਪੋਰਟਸ ਮਿਨਿਸਟਰ ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸੁਖਬੀਰ ਸਿੰਘ ਬਾਦਲ ਉਹ ਐਕਚੁਅਲੀ ਦੇਖੋ, ਉਹਨਾਂ ਨੂੰ ਤਾਂ ਦੇਖੋ, ਜਿਹੜੇ ਸਾਡੇ ਪ੍ਰਧਾਨ ਸਾਹਿਬ ਆ ਨਾ, ਉਹਨਾਂ ਨੂੰ ਐ ਲੱਗਦਾ ਵੀ ਸ਼ਾਇਦ ਮੇਰੇ 'ਚ ਕੋਈ ਸੁਪਰ ਹਿਊਮਨ ਬੀਇੰਗ ਦੀ ਰੂਹ ਆ। ਠੀਕ ਹੈ ਨਾ? ਠੀਕ ਹੈ ਨਾ? ਕਿਉਂਕਿ ਐਕਸਪਰਟਸ ਦਾ ਕੋਈ ਬਹੁਤਾ ਲੰਮਾ ਚੌੜੀ ਗੱਲ ਨਹੀਂ ਹੈਗੀ, ਠੀਕ ਹੈ ਨਾ? ਤਾਂ ਹੀ ਤਾਂ ਸਿਸਟਮ ਦਾ ਇਹ ਹਾਲ ਹੋਇਆ।
ਤੁਹਾਨੂੰ ਲੱਗਦਾ ਹੈਗਾ ਕਿ ਸੁਖਬੀਰ ਸਿੰਘ ਬਾਦਲ ਨੇ ਸਪੋਰਟਸ ਲਈ ਉਹ ਫੈਸਲੇ ਲਏ ਨੇ ਜੋ ਲੈਣੇ ਚਾਹੀਦੇ ਸੀ ਪੰਜਾਬ ਲਈ?
ਤੁਸੀਂ ਯਾਰ ਕਿਸੇ ਸਪੋਰਟਸਮੈਨ ਤੋਂ ਪੁੱਛ ਕੇ ਦੇਖੋ।
ਹੁਣ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਲੱਗਦਾ ਕੋਈ ਚਰਚਾ ਚੱਲ ਰਹੀ ਹੈ ਜਿਹੜੀ ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਪੱਖ 'ਚ ਬੜੀ ਹਵਾ, ਉਹ ਪਾਰਟੀ ਕੁਛ ਆ ਕੇ ਕਰ ਸਕਦੀ ਹੈ ਪੰਜਾਬ ਲਈ?
ਮੈਂ ਤਾਂ ਕਹਿਣ ਡਿਆ ਵੀ ਮੈਨੂੰ ਥੋੜਾ ਜਿਹਾ ਸਮਾਂ ਦੇ ਦਿਓ, ਕਿਉਂਕਿ ਮੈਂ ਤਾਂ ਹੁਣ ਰਾਤ ਤੋਂ 9 ਵਜੇ ਤੋਂ ਲੈ ਕੇ ਹੁਣ ਤੱਕ ਥੋੜਾ ਜਿਹਾ ਸਮਾਂ ਮਿਲਿਆ, ਤੇ ਉਸ ਸਮੇਂ ਦੇ ਵਿੱਚ ਵੀ ਹਜੇ ਮੈਂ ਸੋਚਿਆ ਨਹੀਂ, ਬਹਿ ਕੇ ਮੈਨੂੰ ਮਾੜਾ ਜਿਹਾ ਦੇਖ ਤਾਂ ਲੈਣ ਦਿਓ।
ਇੱਕ ਪਰਸੈਪਸ਼ਨ ਆ, ਲੋਕ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਦੇ ਲੀਡਰ ਜਿਹਦੇ ਵੀ ਇਨ ਟੱਚ ਹੁੰਦੇ ਨੇ ਉਹਨੂੰ ਕਹਿੰਦੇ ਆ ਕਿ ਤੁਸੀਂ ਬੋਲਣਾ ਨਹੀਂ, ਜਦੋਂ ਅਸੀਂ ਕਹਾਂਗੇ ਉਦੋਂ ਬੋਲਣਾ। ਇੱਕ ਇਹ ਵੀ ਪਰਸੈਪਸ਼ਨ ਆ, ਤੁਸੀਂ ਨਹੀਂ ਬੋਲ ਰਹੇ।
ਇਦਾਂ ਦੀ ਮੈਂ ਤਾਂ ਯਾਰ ਇਦਾਂ ਦੀ ਕੋਈ ਗੱਲ ਹੀ ਨਹੀਂ ਹੈਗੀ। ਜੇ ਜਦੋਂ ਗੱਲ ਹੋਊਗੀ ਮੈਂ ਤੁਹਾਨੂੰ ਬਿਲਕੁਲ ਦੱਸੂਗਾ।
ਨਵਜੋਤ ਸਿੰਘ ਸਿੱਧੂ ਦਾ ਫੈਸਲਾ ਕਿਹਾ ਜਾ?
ਨਵਜੋਤ ਸਿੰਘ ਸਿੱਧੂ ਦਾ ਬੇਸਿਕਲੀ ਰਾਜ ਸਭਾ ਤੋਂ ਉਹਨੇ ਰਿਜ਼ਾਈਨ ਕੀਤਾ, ਠੀਕ ਹੈ ਨਾ? ਤੇ ਆਮ ਬੰਦਾ ਰਿਜ਼ਾਈਨ ਕਰਕੇ ਦੇਖ ਸਕਦਾ, ਜੇ ਕਲਰਕ ਤੋਂ ਵੀ ਰਿਜ਼ਾਈਨ ਕਰਨਾ ਹੋਵੇ ਤਾਂ 20 ਵਾਰੀ ਸੋਚਦਾ। ਉਹ ਸਪੋਰਟਸਮੈਨ ਹੀ ਸੀਗਾ ਜਿਹੜਾ ਕਰ ਗਿਆ।
ਨਵਜੋਤ ਸਿੰਘ ਸਿੱਧੂ ਜੇ ਪੰਜਾਬ ਦੇ ਚੀਫ ਮਿਨਿਸਟਰ ਬਣਦੇ ਨੇ ਮੰਨ ਲਓ ਆਉਣ ਵਾਲੇ ਸਮੇਂ 'ਚ, ਤੁਹਾਨੂੰ ਲੱਗਦਾ ਪੰਜਾਬ ਦਾ ਭਲਾ ਹੋਊਗਾ?
ਯਾਰ ਜੇ ਇਮਾਨਦਾਰ ਬੰਦਾ ਬਣੂਗਾ, ਕੰਮ ਤਾਂ ਕਰੂਗਾ ਉਹ। ਕੰਮ ਦੇਖੋ, ਕੰਮ ਤਾਂ ਕੰਮ ਨੇ ਬੋਲਣਾ, ਠੀਕ ਹੈ ਨਾ? ਜਿਹੜਾ ਕੰਮ ਹੁੰਦਾ ਉਹ ਲਾਊਡਰ ਹੁੰਦਾ ਉਹਦੇ ਬੋਲਣ ਨਾਲੋਂ, ਠੀਕ ਹੈ ਨਾ? ਜਦੋਂ ਸਮਾਂ ਆਊਗਾ, ਕੰਮ ਜਿਹੜਾ ਬੰਦਾ ਕੰਮ ਕਰੂਗਾ, ਕਿਉਂਕਿ ਕੰਮ ਤੋਂ ਬਿਨਾਂ ਤਾਂ ਗਤੀ ਨਹੀਂ ਹੈਗੀ।
ਦੇਸ਼ ਦੀ ਪੋਲਿਟਿਕਸ ਨਾਲ ਤੁਸੀਂ ਕਹਿੰਦੇ ਹੋ ਤੁਹਾਡਾ ਐਕਸਪੀਰੀਅੰਸ ਵੀ ਮਾੜਾ, ਲੋਕਾਂ ਦਾ ਵੀ ਬਹੁਤ ਮਾੜਾ ਐਕਸਪੀਰੀਅੰਸ ਆ ਦੇਸ਼ ਦੀ ਪੋਲਿਟਿਕਸ ਨਾਲ। ਤੁਹਾਨੂੰ ਕਿਹੋ ਜਿਹੀ ਪਾਰਟੀ ਨਜ਼ਰ ਆਉਂਦੀ ਹੈ ਜਿਹੜੀ ਲੱਗਦੀ ਹੈ ਕਿ ਵਾਕਈ ਇਹ ਆਸ ਦੀ ਕਿਰਨ ਆ?
ਫਿਰ ਦੇਖੋ, ਗੱਲ ਇਹ ਹੈ ਕਿ ਮੈਂ ਕਿਸੇ ਵੀ ਪਾਰਟੀ ਨੂੰ ਮਾੜੀ ਨਹੀਂ ਕਹਿੰਦਾ, ਉਹਨੂੰ ਚਲਾਉਣ ਵਾਲੇ ਬੰਦੇ ਚੰਗੇ ਤੇ ਮਾੜੇ ਹੁੰਦੇ ਆ। ਅਕਾਲੀ ਦਲ ਦੇ ਵਿੱਚ ਵੀ ਬਹੁਤ ਬੰਦੇ ਇਹੋ ਜਿਹੇ ਰਹੇ ਆ ਜਿਹੜੇ ਉਸ ਥਾਟ ਪ੍ਰੋਸੈਸ ਦੇ ਸੀਗੇ।
ਅਕਾਲੀ ਦਲ ਦੇ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਨੇ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਗਲਤ ਚਲਾ ਰਹੇ ਨੇ ਪਾਰਟੀ ਨੂੰ?
ਹਾਂਜੀ, ਜੇ ਆ ਸਸਪੈਂਸ਼ਨ ਜੇ ਠੀਕ ਹੈਗੀ ਆ ਤਾਂ ਫਿਰ ਤਾਂ ਇਹ ਠੀਕ ਚਲਾ ਰਹੇ ਆ, ਠੀਕ ਹੈ ਨਾ? ਜੇ ਪਬਲਿਕ ਦੇ ਮੁੱਦਿਆਂ ਨੂੰ ਠੀਕ ਚਲਾਉਣਾ, ਠੀਕ ਕਹਿਣਾ, ਠੀਕ ਹੈ ਨਾ, ਉਹਨੂੰ ਇਨਡਿਸਪਲਿਨ ਕਹਿੰਦੇ ਆ, ਤਾਂ ਫਿਰ ਤਾਂ ਠੀਕ ਹੀ ਚਲਾ ਰਹੇ ਆ।
ਅਕਾਲੀ ਕਹਿੰਦੇ ਆ ਪ੍ਰਗਟ ਨੂੰ ਲੀਡਰ ਅਸੀਂ ਬਣਾਇਆ, ਸਾਨੂੰ ਅੱਖਾਂ ਦਿਖਾਉਣ ਲੱਗ ਗਏ, ਸਾਡੀ ਬਿੱਲੀ ਸਾਨੂੰ ਮਿਆਉਂ ਕਰਨ ਲੱਗ ਗਈ।
ਪਤਾ ਨਹੀਂ ਮੈਨੂੰ ਤਾਂ ਯਾਰ, ਜਦੋਂ ਤਾਂ ਮੈਨੂੰ ਇਹ ਕਹਿ ਕੇ ਲਿਆਏ ਸੀ ਯਾਰ, ਮੈਂ ਤਾਂ ਕਦੀ ਟਿਕਟ ਵੀ ਨਹੀਂ ਮੰਗਣ ਗਿਆ ਸੀ ਇਹਨਾਂ ਕੋਲ। ਮੈਂ ਕਿਤੇ ਗਿਆ ਸੀ? ਮੇਰੀ ਤਾਂ 12 ਸਾਲ ਦੀ ਨੌਕਰੀ ਰਹਿੰਦੀ ਸੀ। ਮੈਂ ਤਾਂ ਆਪਣਾ ਬੜਾ ਵਧੀਆ ਆਰਾਮ ਨਾਲ ਆਪਣੇ ਪੈਸ਼ਨ ਤੇ ਪ੍ਰੋਫੈਸ਼ਨ ਨਾਲ ਕੰਮ ਕਰਦਾ ਸੀ। ਮੈਨੂੰ ਤਾਂ ਇੱਕੋ ਗੱਲ ਕਹੀ ਸੀ ਵੀ ਜੇ ਤੇਰੇ ਵਰਗੇ ਬੰਦੇ ਨਹੀਂ ਆਉਣਗੇ ਤਾਂ ਫਿਰ ਤੇ ਹੁਣ ਮੇਰੇ ਵਰਗੇ ਆਏ ਤੇ 4.5 ਸਾਲਾਂ ਦੇ ਵਿੱਚ ਇਨਡਿਸਪਲਿਨ ਕਰਕੇ ਤੇ ਕਹਿੰਦੇ ਵੀ ਹਾਂ ਵੀ ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਲਾਸਟ ਦਿਨਾਂ ਦੇ ਅੰਦਰ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀ, ਕਿਉਂਕਿ ਅਕਾਲੀ ਦਲ ਨੇ ਇੱਕਦਮ ਫੈਸਲਾ ਤਾਂ ਲਿਆ ਨਹੀਂ ਹੋਣਾ, ਉੱਥੇ ਵੀ ਅੰਦਰ ਕੁਝ ਚੱਲ ਰਿਹਾ ਹੋਊਗਾ, ਉਹਨਾਂ ਦਿਨਾਂ 'ਚ ਕੋਈ ਕਮਿਊਨੀਕੇਸ਼ਨ ਉਧਰੋਂ ਹੋਇਆ ਹੋਵੇ, ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕੀਤੀ ਹੋਵੇ?
ਕਿਸੇ ਨਾਲ ਕਮਿਊਨੀਕੇਸ਼ਨ ਨਹੀਂ
ਐਂ ਕਿਉਂ ਹੋ ਗਿਆ ਕਿ ਤੁਹਾਡੇ ਲੀਡਰ ਸੀ, ਤੁਸੀਂ ਉੱਠਦੇ ਬੈਠਦੇ ਸੀ ਉਹਨਾਂ ਨਾਲ, ਤੁਸੀਂ ਗੱਲਬਾਤ ਹੀ ਹੁਣ ਹਟ ਗਈ, ਤੁਸੀਂ ਨਹੀਂ ਅਪਰੋਚ ਕੀਤਾ?
ਮੈਨੂੰ ਕੀ ਪਤਾ। ਨਹੀਂ, ਮੈਂ ਸਮਝੇ ਨਹੀਂ। ਮੈਂ ਤਾਂ ਦੇਖੋ, ਇੱਕ ਰਾਈਟ ਵੇ ਕੀ ਹੁੰਦਾ ਵੀ ਤੁਸੀਂ ਬਾਰ-ਬਾਰ ਜਾਓ। ਇੱਕ ਇਸ਼ੂ ਲਈ ਮੈਂ 3.5 ਸਾਲ ਜਾਂਦਾ ਰਿਹਾ, ਠੀਕ ਹੈ ਨਾ? ਫਿਰ ਮੇਰੇ ਕੋਲ ਹੋਰ ਗੁੱਸਾ ਇਜ਼ਹਾਰ ਕਰਨ ਦਾ ਕੀ ਨਜ਼ਰੀਆ ਸੀ ਵੀ ਮੈਂ ਫੰਕਸ਼ਨਾਂ ਤੇ ਜਾਣੋਂ ਹਟ ਗਿਆ ਤਾਂ ਕਿ ਯਾਰ ਇਹਨਾਂ ਨੂੰ ਗੁੱਸੇ ਦਾ ਪਤਾ ਤਾਂ ਲੱਗੇ, ਠੀਕ ਹੈ ਨਾ? ਫਿਰ ਇਹਨੇ ਸੀਪੀਐਸ ਬਣਾਤਾ, ਫਿਰ ਮੈਂ ਸੀਪੀਐਸ ਰਿਫਿਊਜ਼ ਕਰਤੀ ਵੀ ਯਾਰ ਉਹਦੇ ਨਾਲੋਂ ਤਾਂ ਮੇਰੇ ਆ ਕੰਮ ਜ਼ਰੂਰੀ ਆ, ਆਹ ਕਰੋ ਤਾਂ ਜਿਹਦੇ ਕਰਕੇ, ਕਿਉਂਕਿ ਮੈਂ ਉਹਨਾਂ 15 ਦਿਨਾਂ ਦੇ ਵਿੱਚ ਇਹਨਾਂ ਲੋਕਾਂ ਨੇ ਮੈਨੂੰ ਐਮਐਲਏ ਬਣਾਇਆ ਯਾਰ, ਤੇ ਮੈਂ ਉਹਨਾਂ ਦੀ ਗੱਲ ਨਾ ਕਰਾਂ?
ਉਹ ਕਹਿੰਦੇ ਪਹਿਲੀ ਵਾਰ ਤੁਸੀਂ ਐਮਐਲਏ ਬਣੇ ਹੋ, ਤੁਹਾਡੀਆਂ ਐਕਸਪੈਕਟੇਸ਼ਨ ਬਹੁਤ ਜ਼ਿਆਦਾ ਸੀ, ਬਾਕੀ ਵੀ ਸੀਨੀਅਰ ਲੀਡਰ ਬੈਠੇ ਨੇ, ਉਹ ਐਵੇਂ ਨਹੀਂ ਕਰਦੇ, ਤੁਸੀਂ ਐਂ ਕਰਨ ਲੱਗੇ।
ਨਹੀਂ, ਮੈਂ ਤਾਂ ਕੁਝ ਵੀ ਨਹੀਂ ਕੀਤਾ। ਮੈਂ ਕੀ ਕੀਤਾ ਦੱਸੋ? ਮੈਂ ਕੋਈ ਪਬਲਿਕ ਦੇ ਡੋਮੇਨ 'ਚ ਕਦੀ ਗਿਆ ਹੋਵਾਂ, ਕਦੀ ਇਹ ਕਿਹਾ ਹੋਵੇ ਵੀ ਉਹ ਫਲਾਨਾ ਮਾੜਾ, ਫਲਾਨਾ ਮਾੜਾ, ਫਲਾਨਾ ਮਾੜਾ? ਹਾਂ, ਮੈਂ ਸ਼ਾਇਦ ਜਾਂਦਾ, ਪਰ ਮੈਨੂੰ ਇਹ ਸੀਗਾ ਕਿ ਉਹ ਯਾਰ 15 ਦਿਨਾਂ 'ਚ ਜਿਹਨਾਂ ਵੋਟਾਂ ਨੇ ਮੈਨੂੰ, ਵੋਟਰਾਂ ਨੇ ਵੋਟਾਂ ਪਾਈਆਂ, ਉਹਨਾਂ ਦਾ ਕੀ ਕਸੂਰ ਆ? ਤੇ ਮੈਂ ਤਾਂ ਨੀਵੀਂ ਪਾ ਕੇ ਤੇ ਲੱਗਾ ਹੀ ਰਿਹਾ।
ਇਲੈਕਸ਼ਨ ਲੜੋਗੇ ਇਸ ਵਾਰ?
ਬਿਲਕੁਲ ਲੜੂੰਗਾ।
ਕਿਸੇ ਪਾਰਟੀ ਤੋਂ ਲੜੋਗੇ ਜਾਂ ਇੰਡੀਵਿਜੂਅਲ ਲੜੋਗੇ?
ਪਤਾ ਨਹੀਂ ਹਜੇ, ਮੈਂ I will talk to my voters ਕਿ ਹਾਂ ਵੀ ਉਹ ਕੀ ਕਹਿੰਦੇ ਆ, ਕਿਉਂਕਿ ਮੈਂ ਤਾਂ ਉਹਨਾਂ ਨੂੰ ਨਾਲ ਲੈ ਕੇ ਚੱਲਦਾ।
ਤੁਹਾਨੂੰ ਲੱਗਦਾ ਨਹੀਂ ਅੱਜ ਦੇ ਡਿਸੀਜਨ ਤੋਂ ਜਾਂ ਕੱਲ੍ਹ ਦਾ ਜਿਹੜਾ ਡਿਸੀਜਨ ਹੋਇਆ ਕਿ ਹਾਕੀ ਠੀਕ ਸੀ, ਪੋਲਿਟਿਕਸ ਗਲਤ ਚੁਣ ਲਈ?
ਯਾਰ, ਮੈਂ ਕਦੀ ਰਿਗਰੈਟ ਨਹੀਂ ਕੀਤਾ। ਜਿਹੜੀ ਗੱਲ ਜ਼ਿੰਦਗੀ 'ਚ ਹੋ ਗਈ ਹੋ ਗਈ, ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਮੈਂ ਜ਼ਿੰਦਗੀ 'ਚ ਕਦੀ ਰਿਗਰੈਟ ਨਹੀਂ ਕੀਤਾ ਤੇ ਜਿਹੜੀ ਗੱਲ ਹੋ ਗਈ, thank you very much.
Last ਸਵਾਲ ਇਹ ਹੈਗਾ ਕਿ ਮੈਂ ਪੰਜ ਚਾਰ ਪੋਲੀਟੀਸ਼ੀਅਨਾਂ ਦੇ ਨਾਂ ਲੈਣੇ, ਉਹਨਾਂ ਨੂੰ ਤੁਸੀਂ ਨੰਬਰ ਦੇਣੇ ਆ 10 ਚੋਂ। ਨਰਿੰਦਰ ਮੋਦੀ ਨੂੰ 10 ਚੋਂ ਕਿੰਨੇ ਨੰਬਰ ਦੇਣੇ?
ਯਾਰ, ਮੈਂ ਕਾਹਦੇ ਨੰਬਰ ਦੇਣ ਵਾਲਾ? ਕਿਉਂਕਿ ਇਹ ਤਾਂ ਲੋਕਾਂ ਦੇ ਨੰਬਰ ਹੈਗੇ ਆ ਯਾਰ। ਇਹ ਤਾਂ ਹੁਣ ਆਹ ਕੰਪਨੀਆਂ ਬਹੁਤ ਅੱਜ ਕੱਲ੍ਹ ਹਾਇਰ ਕੀਤੀਆਂ ਆ, ਉਹ ਬੜੇ ਨੰਬਰ ਨੰਬਰ ਦਿੰਦੀਆਂ ਹੈਗੀਆਂ।
ਤੇ ਫਿਰ ਵੀ ਤੁਸੀਂ ਟਿੱਪਣੀ ਕਰ ਸਕਦੇ ਹੋ ਸਰ।
ਯਾਰ, ਟਿੱਪਣੀ ਕਿਸ ਤਰ੍ਹਾਂ ਟਿੱਪਣੀ ਕਰਨੀ ਯਾਰ?
ਪ੍ਰਕਾਸ਼ ਸਿੰਘ ਬਾਦਲ ਨੂੰ ਦੱਸ ਦਿਓ
ਯਾਰ, ਹੱਦ ਹੋ ਗਈ, ਪੰਜ ਵਾਰੀ ਚੀਫ ਮਿਨਿਸਟਰ ਰਿਹਾ।
10 ਚੋਂ ਕਿੰਨੇ ਨੰਬਰ ਦੇਣੇ ਉਹਨੂੰ
ਨਹੀਂ, ਮੈਂ ਕਹਿੰਦਾ ਕਾਹਦੇ ਨੰਬਰ ਦਵਾਂ, ਕਾਹਦੇ?
ਉਹਨਾਂ ਦੀ ਪਰਫਾਰਮੈਂਸ ਦੇ ਉੱਤੇ?
ਯਾਰ, ਮੈਂ ਕੋਈ ਇਦਾਂ ਦਾ ਐਨਾਲਿਟਿਕ ਤਾਂ ਹੈ ਨਹੀਂਗਾ ਵੀ ਜਿਹੜੇ ਉਹਦੀ ਪਰਫਾਰਮੈਂਸ ਦੇ ਨੰਬਰ ਦਵਾਂ।
ਅਰਵਿੰਦ ਕੇਜਰੀਵਾਲ ਨੂੰ
ਯਾਰ, ਮੈਂ ਤਾਂ ਜਿਹੜੀ ਗੱਲ ਕਰਨੀ ਆ ਵੀ ਕਾਹਦੇ ਕਾਹਦੇ ਨੰਬਰ ਦੇ ਦਵਾਂ, ਕਿਉਂਕਿ ਇੱਕ ਔਨ ਗੋਇੰਗ ਸਟਰਗਲ ਹੈ, ਇਹ ਇੱਕ ਔਨ ਗੋਇੰਗ ਸਟਰਗਲ ਹੈ। ਇਹ ਤਾਂ ਕੰਪਨੀਆਂ ਜਿਹੜੀਆਂ ਅੱਜ ਕੱਲ੍ਹ ਹੀ ਹਾਇਰ ਕੀਤੀਆਂ ਆ ਇਲੈਕਸ਼ਨ ਨੂੰ ਮੈਨੇਜ ਕਰਨ ਲਈ, ਇਹ ਉਹ ਅੱਜ ਕੱਲ੍ਹ ਤਾਂ ਨੰਬਰ ਦਿੰਦੀਆਂ, ਕਿਉਂਕਿ ਲੋਕਾਂ 'ਚ, ਦੇਖੋ, ਗੱਲ ਤਾਂ ਸੁਣ ਲਓ, ਲੋਕਾਂ ਦੇ ਵਿੱਚ ਅਸਲੀ ਲੀਡਰਸ਼ਿਪ ਦਾ ਪ੍ਰਭਾਵ ਕਿਤੇ ਨਾ ਕਿਤੇ ਘਟਦਾ ਜਾ ਰਿਹਾ।
ਇੱਕ ਲੀਡਰ ਦੇ ਤੌਰ ਤੇ ਚਲੋ ਇਹ ਦੱਸ ਦਿਓ। ਤੇ ਅਰਵਿੰਦ ਕੇਜਰੀਵਾਲ ਕਹਿੰਦੇ ਕਿ ਅਸੀਂ ਅਲਟਰਨੇਟਿਵ ਪੋਲਿਟਿਕਸ, ਅਸੀਂ ਦੇਸ਼ ਬਦਲਾਂਗੇ, ਤੁਹਾਨੂੰ ਲੱਗਦਾ ਬਦਲ ਦੇਣਗੇ?
ਯਾਰ, ਮੈਂ ਕਿਹਾ ਮੈਂ ਤੁਹਾਨੂੰ ਦੱਸੂਗਾ, ਜ਼ਰੂਰ ਦੱਸੂਗਾ।
ਹਰ ਵਾਰ ਐਂ ਕਿਉਂ ਹੁੰਦਾਗਾ ਕਿ ਤੁਸੀਂ ਸਿੱਧੇ ਸਿੱਧੇ ਜਵਾਬ ਨਹੀਂ ਦਿੰਦੇ? ਵਿਰੋਧੀ ਤੁਹਾਡੇ ਬੜਾ ਤੁਹਾਡੇ ਤੇ ਵਰਦੇ ਨੇ, ਤੁਸੀਂ ਬੜਾ ਚੁੱਪ ਹੋ ਜਾਂਦੇ ਹੋ, ਡਿਪਲੋਮੈਟਿਕ ਹੋ ਜਾਂਦੇ ਹੋ ਬਹੁਤ।
ਨਹੀਂ, ਮੈਂ ਤਾਂ ਡਿਪਲੋਮੈਟਿਕ ਕਦੀ ਵੀ ਨਹੀਂ ਹੁੰਦਾ ਯਾਰ।
ਹੁਣ ਤੁਸੀਂ ਪਾਰਟੀ ਦੱਸਣ ਨੂੰ ਤਿਆਰ ਨਹੀਂ, ਕਿਹੜੀ ਪਾਰਟੀ ਜਾ ਰਹੇ ਹੋ?
ਯਾਰ, ਮੈਂ ਯਾਰ ਹੁਣ ਤੂੰ ਰਾਤ ਤੋਂ 9 ਵਜੇ ਤੋਂ ਲੈ ਕੇ, ਯਾਰ ਮੇਰਾ ਵੀ ਡਿਸੀਜਨ ਆ ਕੋਈ, ਮੈਨੂੰ ਟਾਈਮ ਤਾਂ ਚਾਹੀਦਾ। ਮੈਂ ਕੋਈ ਸੁਪਰ ਹਿਊਮਨ ਬੀਇੰਗ ਤਾਂ ਹੈ ਨਹੀਂਗਾ।
ਚੰਗਾ ਲੀਡਰ ਤਾਂ ਦੱਸ ਦਿਓ ਕਿਹੜਾ ਹੈਗਾ ਤੁਹਾਨੂੰ, ਕਿਹੜਾ ਲੀਡਰ ਲੱਗਦਾ ਵਿਅਕਤੀਗਤ ਤੌਰ ਤੇ ਕਿ ਵਾਕਈ?
ਨਹੀਂ, ਮੈਂ ਕਹਿਣ ਡਿਆ ਜਦੋਂ ਯਾਦਵਿੰਦਰ ਤੂੰ ਇਹ ਸਾਰੇ ਕੁਝ ਗੱਲਾਂ ਕਰਨ ਆਏਗਾ ਕਿਸੇ ਦਿਨ ਪੱਧਰੇ ਬੈਠ ਕੇ, ਫਿਰ ਆਰਾਮ ਨਾਲ ਕਰ ਲਾਂਗੇ।
ਧੰਨਵਾਦ ਪ੍ਰਗਟ।
Thank you.
ਇਹ ਸਨ Pargat Singh, ਜਿਨ੍ਹਾਂ ਦਾ ਕਹਿਣਾ ਕਿ ਸੁਖਬੀਰ ਬਾਦਲ ਨੂੰ ਇਹ ਮਹਿਸੂਸ ਹੁੰਦਾ ਕਿ ਉਹ ਸੁਪਰ ਲੀਡਰ ਨੇ, ਸੁਪਰ ਹਿਊਮਨ ਨੇ, ਇਸੇ ਕਰਕੇ ਪਾਰਟੀ 'ਚ ਬੜੀਆਂ ਗੜਬੜਾਂ ਹੋ ਰਹੀਆਂ ਨੇ। ਇਸ ਤਰ੍ਹਾਂ ਦੇ ਡਿਸੀਜਨ ਜੋ Pargat Singh ਬਾਰੇ ਲਿਆ ਗਿਆ, ਲਏ ਜਾ ਰਹੇ ਨੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP news, Jalandhar.